ਕੋਈ ਪਤਾਸੇ ਵੰਡਦਾ, ਕੋਈ ਪਤਾਸੇ ਵੰਡਦਾ, ਕੋਈ ਦਿਲਾਸੇ ਵੰਡਦਾ ਜੀ ਬੰਦਾ ਕੋਈ ਕੋਈ, ਜੀ ਬੰਦਾ ਕੋਈ ਕੋਈ। ਜੱਗ ਨੂੰ ਜੋ ਹਾਸੇ ਵੰਡਦਾ ਜੀ ਬੰਦਾ ਕੋਈ ਕੋਈ, ਜੱਗ ਨੂੰ ਜੋ ਹਾਸੇ ਵੰਡਦਾ ਜੀ ਬੰਦਾ ਕੋਈ ਕੋਈ। ਕੋਈ ਅੱਗ ਵੰਡਦਾ, ਕੋਈ ਕੱਚ ਵੰਡਦਾ ਜੀ ਬੰਦਾ ਕੋਈ ਕੋਈ, ਜੀ ਬੰਦਾ ਕੋਈ ਕੋਈ। ਜ਼ਿੰਦਗੀ ਦਾ ਸੱਚ ਵੰਡਦਾ ਜੀ ਬੰਦਾ ਕੋਈ ਕੋਈ, ਜ਼ਿੰਦਗੀ ਦਾ ਸੱਚ ਵੰਡਦਾ ਜੀ ਬੰਦਾ ਕੋਈ ਕੋਈ। ਰਾਹ 'ਚ ਟੋਏ ਪੁੱਟਦਾ, ਕਿਸੇ ਨੂੰ ਵਿੱਚ ਸੁੱਟਦਾ ਜੀ ਬੰਦਾ ਕੋਈ ਕੋਈ, ਜੀ ਬੰਦਾ ਕੋਈ ਕੋਈ। ਡਿੱਗਦੇ ਨੂੰ ਜਿਹੜਾ ਚੁੱਕਦਾ ਜੀ ਬੰਦਾ ਕੋਈ ਕੋਈ, ਡਿੱਗਦੇ ਨੂੰ ਜਿਹੜਾ ਚੁੱਕਦਾ ਜੀ ਬੰਦਾ ਕੋਈ ਕੋਈ। ਪੱਕੀ ਸਾਂਝ ਤੋੜਦਾ, ਕੋਈ ਮੁਖ ਮੋੜਦਾ, ਕੋਈ ਮੁਖ ਮੋੜਦਾ ਜੀ ਬੰਦਾ ਕੋਈ ਕੋਈ, ਜੀ ਬੰਦਾ ਕੋਈ ਕੋਈ। ਟੁੱਟਿਆਂ ਨੂੰ ਜਿਹੜਾ ਜੋੜਦਾ ਜੀ ਬੰਦਾ ਕੋਈ ਕੋਈ, ਟੁੱਟਿਆਂ ਨੂੰ ਜਿਹੜਾ ਜੋੜਦਾ ਜੀ ਬੰਦਾ ਕੋਈ ਕੋਈ। ਕਿਤੇ ਖੁਸ਼ੀ ਵੰਡਦਾ, ਕਿਤੇ ਖੇੜਾ ਵੰਡਦਾ ਜੀ ਬੰਦਾ ਕੋਈ ਕੋਈ, ਜੀ ਬੰਦਾ ਕੋਈ ਕੋਈ। ਦੁੱਖ ਸੁੱਖ ਜਿਹੜਾ ਵੰਡਦਾ ਜੀ ਬੰਦਾ ਕੋਈ ਕੋਈ, ਦੁੱਖ ਸੁੱਖ ਜਿਹੜਾ ਵੰਡਦਾ ਜੀ ਬੰਦਾ ਕੋਈ ਕੋਈ। ਕਿੱਥੇ ਕਿੱਥੇ ਫਸਦਾ, ਨੋਟਾਂ ਪਿੱਛੇ ਨੱਸਦਾ ਜੀ ਬੰਦਾ ਕੋਈ ਕੋਈ, ਜੀ ਬੰਦਾ ਕੋਈ ਕੋਈ। ਖੁੱਲ੍ਹ ਕੇ ਜੋ ਅੱਜ ਹੱਸਦਾ ਜੀ ਬੰਦਾ ਕੋਈ ਕੋਈ, ਖੁੱਲ੍ਹ ਕੇ ਜੋ ਅੱਜ ਹੱਸਦਾ ਜੀ ਬੰਦਾ ਕੋਈ ਕੋਈ। ਪਾਟੇ ਸੀਣਾ ਜਾਣਦਾ, ਗਮ ਪੀਣਾ ਜਾਣਦਾ, ਗਮ ਪੀਣਾ ਜਾਣਦਾ ਜੀ ਬੰਦਾ ਕੋਈ ਕੋਈ, ਜੀ ਬੰਦਾ ਕੋਈ ਕੋਈ। ਜ਼ਿੰਦਗੀ ਨੂੰ ਜੀਣਾ ਜਾਣਦਾ ਜੀ ਬੰਦਾ ਕੋਈ ਕੋਈ, ਜ਼ਿੰਦਗੀ ਨੂੰ ਜੀਣਾ ਜਾਣਦਾ ਜੀ ਬੰਦਾ ਕੋਈ ਕੋਈ, ਜ਼ਿੰਦਗੀ ਨੂੰ ਜੀਣਾ ਜਾਣਦਾ ਜੀ ਬੰਦਾ ਕੋਈ ਕੋਈ।